ਵਿਦਿਆਰਥੀ ਸਾਥੀਓ, ਸਵਾਗਤ ਹੈ ਤੁਹਾਡਾ ਪੰਜਾਬ ਡਿਜੀਟਲ ਸਕੂਲ ਦੇ ਵਿੱਚ। ਅੱਜ ਅਸੀਂ ਕਹਾਣੀ ਲੈ ਕੇ ਹਾਜ਼ਰ ਹਾਂ ਇੱਕ ਪੈਰ ਘੱਟ ਤੁਰਨਾ, ਜੋ ਕਿ ਲਿਖੀ ਗਈ ਹੈ ਅਜੀਤ ਕੌਰ ਦੁਆਰਾ। ਚਲੋ ਦੇਖਦੇ ਹਾਂ ਇਸ ਕਹਾਣੀ ਦੇ ਵਿੱਚ ਕੀ ਕੁਛ ਹੈ। ਰਸ਼ੀਦ ਦਿੱਲੀ ਦੇ ਇੱਕ ਦਫ਼ਤਰ ਵਿੱਚ ਕੰਮ ਕਰਦਾ ਹੋਇਆ ਦਰਿਆਗੰਜ ਦੀ ਇੱਕ ਤੰਗ ਜਿਹੀ ਥਾਂ ਵਿੱਚ ਰਹਿੰਦਾ ਸੀ। ਰਸ਼ੀਦ ਦੀ ਪਤਨੀ ਤੇ ਦੋ ਬੱਚੇ ਮਰ ਚੁੱਕੇ ਸਨ। ਉਸ ਦਾ ਇੱਕ ਬੇਟਾ ਅਸਲਮ ਅਮਰੀਕਾ ਵਿੱਚ ਡਾਕਟਰੀ ਕਰਦਾ ਸੀ। ਜਦੋਂ ਰਸ਼ੀਦ ਦੇ ਪਸਲੀਆਂ ਤੋਂ ਹੇਠਾਂ ਦਰਦ ਉੱਠਿਆ ਤਾਂ ਡਾਕਟਰ ਨੂੰ ਦਿਖਾਉਣ ਤੇ ਉਸ ਨੂੰ ਡਾਕਟਰ ਦੇ ਟੈਸਟ ਕਰਕੇ ਦੱਸਿਆ ਕਿ ਉਸ ਦੇ ਮਿਹਦੇ ਵਿੱਚ ਕੈਂਸਰ ਹੈ ਅਤੇ ਉਸ ਨੂੰ ਆਪਣੇ ਪੁੱਤਰ ਨੂੰ ਅਮਰੀਕਾ ਤੋਂ ਬੁਲਾ ਕੇ ਇਲਾਜ ਸ਼ੁਰੂ ਕਰਵਾਉਣਾ ਚਾਹੀਦਾ ਹੈ। ਉਸ ਦੇ ਪੁੱਛਣ ਤੇ ਡਾਕਟਰ ਨੇ ਦੱਸਿਆ ਕਿ ਉਹ ਦਵਾਈਆਂ ਖਾਣ ਨਾਲ ਸਾਲ ਤੇ ਬਿਨਾਂ ਕੋਈ ਦਵਾਈ ਖਾਧਿਆਂ ਲਗਭਗ 6 ਮਹੀਨੇ ਜਿਉਂਦਾ ਰਹਿ ਸਕੇਗਾ। ਡਾਕਟਰ ਦੇ ਕੀ ਰਸ਼ੀਦ ਦੇ ਜਦੋਂ ਦਰਦ ਉੱਠਿਆ ਪਸਲੀਆਂ ਤੋਂ ਹੇਠਾਂ, ਤਾਂ ਉਹ ਡਾਕਟਰ ਨੂੰ ਦਿਖਾਉਣ ਚਲਾ ਗਿਆ। ਤਾਂ ਡਾਕਟਰ ਨੇ ਉਹਨੂੰ ਦੱਸਿਆ ਕੀ ਹੈ ਵੀ ਤੇਰੇ ਭਾਈ ਮਿਹਦੇ ਦੇ ਵਿੱਚ ਕੈਂਸਰ ਹੈ। ਤਾਂ ਉਹਨੇ ਡਾਕਟਰ ਨੇ ਇਹ ਕਿਹਾ ਵੀ ਆਪਣੇ ਪੁੱਤਰ ਨੂੰ ਤੂੰ ਬੁਲਾ ਲੈ ਅਮਰੀਕਾ ਤੋਂ, ਜੋ ਕਿ ਉੱਥੇ ਡਾਕਟਰੀ ਕਰਦਾ ਹੈ, ਤੇ ਇਲਾਜ ਸ਼ੁਰੂ ਕਰਵਾ ਲੈ। ਤਾਂ ਉਹਨੇ ਰਸ਼ੀਦ ਨੇ ਪੁੱਛਿਆ ਵੀ ਮੈਂ ਦਵਾਈਆਂ ਖਾਣ ਨਾਲ ਤੇ ਬਿਨਾਂ ਦਵਾਈਆਂ ਖਾਧੇ ਕਿੰਨਾ ਕੁ ਚਿਰ ਜਿਉਂਦਾ ਰਹੂੰਗਾ? ਤਾਂ ਡਾਕਟਰ ਨੇ ਕਿਹਾ ਵੀ ਜੇ ਤਾਂ ਤੂੰ ਦਵਾਈਆਂ ਖਾਧੀਆਂ ਫਿਰ ਤਾਂ ਸਾਲ ਕੁ ਜਿਉਂਦਾ ਰਹੇਗਾ, ਜੇ ਦਵਾਈਆਂ ਨਾ ਖਾਧੀਆਂ ਫਿਰ 6 ਮਹੀਨੇ। ਰਸ਼ੀਦ ਆਪਣੀ ਨੌਕਰੀ ਤੋਂ ਅਸਤੀਫਾ ਦੇ ਕੇ ਜ਼ਿੰਦਗੀ ਦੇ ਬਚੇ ਹੋਏ ਕੁਝ ਦਿਨ ਗੁਜ਼ਾਰਨ ਲਈ ਜ਼ਰੂਰਤ ਅਨੁਸਾਰ ਲੋੜੀਂਦਾ ਸਮਾਨ ਰੱਖ ਕੇ ਬਾਕੀ ਸਾਰਾ ਵੇਚ ਵੱਟ ਕੇ ਆਪਣੇ ਪਿੰਡ ਚਲਾ ਗਿਆ। ਤਾਂ ਫਿਰ ਕੀ, ਉਹ ਪਿੰਡ ਆ ਗਿਆ। ਪਿੰਡ ਜਾਣ ਲਈ ਉਹ ਜ਼ਿੰਦਗੀ ਵਿੱਚ ਪਹਿਲੀ ਵਾਰ ਫਸਟ ਕਲਾਸ ਵਿੱਚ ਸਫ਼ਰ ਕਰਦਾ ਹੈ। ਕੀ ਇਹ ਫਸਟ ਕਲਾਸ ਦੇ ਵਿੱਚ ਸਫ਼ਰ ਕਰਕੇ ਆਉਂਦਾ ਉਹ ਇਹ, ਕਿਉਂਕਿ ਉਹਨੂੰ ਪਤਾ ਸੀ ਵੀ ਹੁਣ ਤਾਂ ਜ਼ਿੰਦਗੀ ਥੋੜ੍ਹੀ ਰਹਿ ਗਈ ਹੈ, ਤਾਂ ਉਹ ਇਹ ਸੁਪਨਾ ਵੀ ਕੀ ਹੈ ਪੂਰਾ ਕਰ ਲੈਣੇ। ਔਰ ਸ਼ਹਿਰ ਦੇ ਤੰਗ ਜਿਹੇ ਘੁੱਟਣ ਵਾਲੇ ਮਾਹੌਲ ਵਿੱਚੋਂ ਆ ਕੇ ਆਪਣੇ ਪਿੰਡ ਦੇ ਖੁੱਲ੍ਹੇ ਡੁੱਲੇ ਮਾਹੌਲ ਵਿੱਚ ਆ ਕੇ ਬਹੁਤ ਖੁਸ਼ੀ ਮਹਿਸੂਸ ਕਰਦਾ ਹੈ। ਉਹ ਆਪਣੀ ਬਿਮਾਰੀ ਤੇ ਦਰਦ ਤੋਂ ਰਾਹਤ ਪਾਉਣ ਅਤੇ ਆਪਣੇ ਦਿਨ ਖੁਸ਼ੀ ਨਾਲ ਲੰਘਾਉਣ ਲਈ ਆਪਣੇ ਘਰ ਦੇ ਨੇੜੇ ਗੁਲਾਬ ਦੇ ਪੌਦੇ ਲਾ ਲੈਂਦਾ ਹੈ, ਰੰਗ ਬਿਰੰਗੇ ਤੋਤੇ ਅਤੇ ਕੁਝ ਕਬੂਤਰ ਪਾਲ ਲੈਂਦਾ ਹੈ। ਉਹ ਕੁਝ ਬਿੱਲੀ ਦੇ ਬਲੂੰਗੜੇ ਵੀ ਪਾਲ ਲੈਂਦਾ ਹੈ। ਉਹ ਕਬੂਤਰਾਂ ਨੂੰ ਦਾਣਾ ਪਾਉਂਦਾ ਹੋਇਆ ਉਹਨਾਂ ਨਾਲ ਗੱਲਾਂ ਕਰਦਾ ਹੈ। ਵੱਖ-ਵੱਖ ਤਰ੍ਹਾਂ ਦੇ ਪੰਛੀਆਂ ਨਾਲ ਕੁਦਰਤ ਦੇ ਰੰਗ ਬਿਰੰਗੇ ਨਜ਼ਾਰਿਆਂ ਨੂੰ ਮਾਣਦਾ ਹੋਇਆ ਉਹ ਸੋਚਦਾ ਹੈ ਕਿ ਪਰਮਾਤਮਾ ਨੇ ਉਸ ਨੂੰ ਕਿੰਨੀਆਂ ਨਿਆਮਤਾਂ ਦਿੱਤੀਆਂ ਹਨ ਅਤੇ ਜੇਕਰ ਉਸ ਨੂੰ ਆਪਣੀ ਮੌਤ ਬਾਰੇ ਪਹਿਲਾਂ ਨਾ ਪਤਾ ਲੱਗਦਾ ਤਾਂ ਇਹ ਸਭ ਕੁਝ ਦੇਖੇ ਬਿਨਾਂ ਹੀ ਉਸਨੇ ਮਰ ਜਾਣਾ ਸੀ। ਤਾਂ ਕਿ ਹੁਣ ਪਿੰਡ ਆ ਗਿਆ ਤੇ ਪਹਿਲੀ ਵਾਰ ਫਸਟ ਕਲਾਸ ਦੇ ਵਿੱਚ ਉਹਨੇ ਸਫ਼ਰ ਕੀਤਾ, ਕਿਉਂਕਿ ਉਹਨੂੰ ਪਤਾ ਵੀ ਹੁਣ ਜ਼ਿੰਦਗੀ ਥੋੜ੍ਹੀ ਰਹਿ ਗਈ ਹੈ, ਵੀ ਇਹ ਸੁਪਨਾ ਪੂਰਾ ਕਰ ਲੈਂਦੇ ਹਾਂ। ਤੇ ਉੱਥੋਂ ਦੇ ਉਹਨੇ ਕੁਦਰਤ ਦੇ ਨਜ਼ਾਰਿਆਂ ਨੂੰ ਮਹਿਸੂਸ ਕਰਨਾ ਸ਼ੁਰੂ ਕੀਤਾ। ਤੋਤੇ ਪਾਲ ਲਏ, ਕੁਛ ਹੋਰ ਪੰਛੀ ਪਾਲ ਲਏ, ਬਲੂੰਗੜੇ ਪਾਲ ਲਏ, ਫੁੱਲ ਲਾ ਲਏ। ਤਾਂ ਇਹ ਸੋਚਣ ਲੱਗਿਆ ਵੀ ਕਿੰਨੀ ਸੋਹਣੀ ਕੁਦਰਤ ਹੈ ਤੇ ਚੰਗਾ ਹੋਇਆ ਵੀ ਮੈਨੂੰ ਆਪਣੀ ਮੌਤ ਦਾ ਮੈਨੂੰ ਪਹਿਲਾਂ ਪਤਾ ਲੱਗ ਗਿਆ। ਜੇ ਮੈਨੂੰ ਨਾ ਪਤਾ ਲੱਗਦਾ ਤਾਂ ਮੈਂ ਐਂ ਮਰ ਜਾਣਾ ਸੀ, ਇਸ ਕੁਦਰਤ ਦੇ ਨਜ਼ਾਰਿਆਂ ਨੂੰ ਕੀ ਹੈ ਮਿਸ ਕਰ ਦੇਣਾ ਸੀ, ਦੇਖਣ ਨੂੰ ਨਾ ਮਿਲਦੇ ਉਹਨੂੰ ਇਹ ਕੁਦਰਤ ਦੇ ਨਜ਼ਾਰੇ ਜਿਹੜੇ ਹੁਣ ਦੇਖ ਰਿਹਾ।
ਇੱਕ ਦਿਨ ਉਹ ਆਪਣੇ ਗਵਾਂਢੀਆਂ ਦੇ ਮੁੰਡੇ ਸ਼ਾਮ ਨੂੰ 10 ਰੁਪਏ ਦੇ ਕੇ ਪਤੰਗ ਮੰਗਵਾਉਂਦਾ ਹੈ। ਉਹ ਸ਼ਾਮ ਨਾਲ ਮਿਲ ਕੇ ਪਤੰਗ ਦੀਆਂ ਤਣਾਵਾਂ ਪਾ ਕੇ ਅਤੇ ਝੋਲ ਪਰਖ ਕੇ ਉਸ ਨੂੰ ਉਡਾਉਣ ਲਈ ਤਿਆਰ ਕਰਦਾ ਹੈ। ਜਦੋਂ ਰਸ਼ੀਦ ਪਤੰਗ ਨੂੰ ਹੁਲਾਰਾ ਦਿੰਦਾ ਹੈ ਤਾਂ ਅਚਾਨਕ ਉਸਦੇ ਭਿਆਨਕ ਦਰਦ ਉੱਠਦਾ ਹੈ ਅਤੇ ਖੂਨ ਦੀ ਉਲਟੀ ਆਉਂਦੀ ਹੈ ਅਤੇ ਡਿੱਗਦਿਆਂ ਸਾਰ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਸੀ ਸਾਡੀ ਕਹਾਣੀ ਇੱਕ ਪੈਰ ਘੱਟ ਤੁਰਨਾ। ਰਸ਼ੀਦ ਸੀ ਜਿਹੜਾ ਦਿੱਲੀ ਕੰਮ ਕਰਦਾ ਸੀ ਤੇ ਜਦੋਂ ਉਹਦੇ ਦਰਦ ਉੱਠਿਆ ਤਾਂ ਉਹ ਡਾਕਟਰ ਨੂੰ ਦਿਖਾਉਣ ਗਿਆ ਤਾਂ ਕਹਿੰਦੇ ਵੀ ਕੈਂਸਰ ਹੈ। ਤਾਂ ਉਹਨੇ ਇਲਾਜ ਕਰਵਾਉਣ ਦੀ ਥਾਂ ਆਪਣੇ ਪਿੰਡ ਜਾ ਕੇ ਜ਼ਿੰਦਗੀ ਜਿਉਣੀ ਸ਼ੁਰੂ ਕੀਤੀ। ਕੁਦਰਤ ਦੇ ਨਾਲ ਨੇੜੇ ਆਇਆ ਥੋੜ੍ਹਾ ਜਿਹਾ, ਫੁੱਲ ਲਾ ਲਏ ਘਰ ਦੇ ਨੇੜੇ, ਕੁਝ ਪੰਛੀ ਪਾਲ ਲਏ, ਬਲੂੰਗੜੇ ਪਾਲ ਲਏ ਤੇ ਪਤੰਗ ਉਡਾਉਣ ਦੇ ਲਈ ਕੀ ਉਹਨੇ ਗਵਾਂਢੀਆਂ ਦੇ ਮੁੰਡੇ ਨੂੰ ਪੈਸੇ ਦੇ ਕੇ ਪਤੰਗ ਮੰਗਾਇਆ, ਪਰ ਜਦੋਂ ਪਤੰਗ ਉਡਾਉਣ ਲੱਗੇ ਤਾਂ ਉਹਦੇ ਦਰਦ ਉੱਠੀ ਤੇ ਖੂਨ ਦੀ ਉਲਟੀ ਆਈ ਉਹਨੂੰ ਤੇ ਉੱਥੇ ਉਹਦੀ ਕੀ ਹੈ, ਮੌਤ ਹੋ ਗਈ। ਤੇ ਇਹ ਸੀ ਸਾਡੀ ਕਹਾਣੀ ਦਾ ਸਾਰ। ਮੈਨੂੰ ਉਮੀਦ ਹੈ ਜੇ ਪੇਪਰ ਦੇ ਵਿੱਚ ਆਉਂਦੀ ਹੈ, ਤੁਸੀਂ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਸੋਹਣਾ ਸੋਹਣਾ ਇਹ ਸਾਰ ਲਿਖ ਕੇ ਆਓਗੇ। ਧੰਨਵਾਦ।